ਸਾਨੂੰ ਦੇਖੋ ਇੰਡੀਆ ਦੀ 105 ਪੰਚਾਇਤ ਇਨਵਾਈਟ ਕੀਤੀ ਸੀ ਜੀ ਉੱਥੇ ਤੇ ਅਸੀਂ ਪੰਜਾਬ ਦੇ 6 ਜਾਣੇ ਸੀਗੇ ਤੇ ਉਹ 6 ਜਾਣਿਆਂ ਚੋਂ ਅਸੀਂ 13 ਤਰੀਕ ਨੂੰ ਉੱਥੇ ਪਹੁੰਚੇ 13 ਨੂੰ ਪਹੁੰਚਣ ਤੋਂ ਬਾਅਦ 14 ਨੂੰ ਸਾਨੂੰ ਸਨਮਾਨਤ ਕੀਤਾ ਗਿਆ ਆ ਉਹਨਾਂ ਨੇ ਜਲ ਮੰਤਰੀ ਨੇ ਕਰਿਆ ਤੇ ਜਲ ਭਾਗ ਦੇ ਬਟ 14 ਤਰੀਕ ਤੋਂ ਬਾਅਦ 15 ਨੂੰ ਜੇ ਸਾਨੂੰ ਸਵੇਰੇ ਉਹਨਾਂ ਨੇ ਦੱਸਤਾ ਸੀ ਵੀ ਸਵੇਰੇ ਤੁਸੀਂ ਜਲਦੀ अर्ਲੀ ਮਾਰਨਿੰਗ ਆਉਣਾ ਹੈ ਲਾਲ ਕਿਲੇ ਤੇ ਬਾਅਦ ਵਿੱਚ ਰਾਸ਼ ਹੋ ਜਾਂਦਾ ਤੇ ਉਸ ਤੋਂ ਬਾਅਦ ਅਸੀਂ ਉਸੇ ਸਵੇਰੇ 5:30 ਵਜੇ ਪਹੁੰਚੇ ਤਾਂ ਉੱਥੇ ਸਾਨੂੰ ਸਿਕਿਉਰਟੀ ਚ ਰੋਕ ਲਿਆ ਗਿਆ ਉਹ ਕਹਿੰਦੇ ਤੁਸੀਂ ਅੱਗੇ ਨਹੀਂ ਜਾ ਸਕਦੇ ਸੀਗੇ ਰੀਜ਼ਨ ਕੀ ਹੈ ਵੀ ਕਿਉਂ ਨਹੀਂ ਜਾ ਸਕਦੇ ਉਹ ਕਹਿੰਦੇ ਤੁਹਾਡੇ ਸ੍ਰੀ ਸਾਹਿਬ ਪਾਈ ਹੋਈ ਹੈ ਤੇ ਸ੍ਰੀ ਸਾਹਿਬ ਪਾਉਣ ਕਰਕੇ ਚਲੋ ਉੱਥੇ 5-10 ਮਿੰਟ ਉਹਨਾਂ ਨੇ ਕਰੀ ਗੱਲ ਅੱਗੇ ਉੱਪਰ ਸੀਨੀਅਰ ਨਾਲ ਉਹ ਕਹਿੰਦੇ ਤੁਸੀਂ ਅੱਗੇ ਚਲੇ ਜਾਓ ਤੇ ਲਾਲ ਕਿਲੇ ਤੇ ਪੰਜ ਨੰਬਰ ਗੇਟ ਤਾਂ ਹੀ ਸਾਡੀ ਐਂਟਰੀ ਸੀਗੀ ਸਪੈਸ਼ਲ ਗੈ ਤੇ ਉੱਥੇ ਜਾ ਕੇ ਫਿਰ ਸਾਨੂੰ ਉੱਥੋਂ ਸੀਨੀਅਰਾਂ ਨੇ ਉੱਥੇ ਲਾਈਨ 'ਚ ਲੱਗੇ ਉਸ ਤੋਂ ਬਾਅਦ ਸੀਨੀਅਰ ਨੇ ਉੱਥੇ ਵੀ ਰੋਕ ਲਿਆ ਉਹ ਕਹਿੰਦੇ ਸਰ ਵੀ ਤੁਸੀਂ ਨਹੀਂ ਜਾ ਸਕਦੇ ਹੁਣ ਤੁਸੀਂ ਇਹ ਦੇਖੋ ਵੀ ਇਹ ਸਾਰੀ ਉਹ 3 ਇੰਚ ਦੀ 4 ਇੰਚ ਦੀ ਕਿਰਪਾਨ ਹੈ ਸ੍ਰੀ ਸਾਹਿਬ ਹੈ ਤੇ ਇਹਦੇ ਨਾਲ ਬੰਦਾ ਕੀ ਉੱਥੇ ਉਹ ਕਰਨਾ ਹੈ ਤੇ ਨਾ ਅਸੀਂ ਇਹ ਵੀ ਨਹੀਂ ਸੀ ਵੀ ਆਪਣੇ ਆਪ ਚਲੇ ਗਏ ਸੀ ਐਜ਼ ਇਹ ਸਾਡੇ ਕੋਲੇ ਇਨਵੀਟੇਸ਼ਨ ਹੈ ਇਨਵੀਟੇਸ਼ਨ ਦੇ ਕੇ ਉਹਨਾਂ ਨੇ ਸਾਨੂੰ ਬੁਲਾਇਆ ਸੀ ਤਾਂ ਅਸੀਂ ਗਏ ਸੀ ਤੇ じゃ ਉਹ ਪਹਿਲਾਂ ਮਾਨੂੰ ਉੱਥੇ ਉਹਨਾਂ ਨੇ ਦੱਸਣਾ ਸੀ ਤਾਂ ਵੀ ਇਹ ਤੁਹਾਨੂੰ ਭਈ ਨਹੀਂ ਆਉਣਾ ਹੈਗਾ ਤੁਸੀਂ ਜੇ ਅੰਮ੍ਰਿਤਧਾਰੀ ਹੋ ਜਾ ਗੁਰ ਸੇਖੋ ਤੇ ਚਲੋ ਉੱਥੇ ਥੋੜੀ ਉਹਨਾਂ ਨਾਲ ਅਸੀਂ ਬਹਿਸ ਕਰੀ ਵੀ ਸਰ ਸਾਨੂੰ ਇਨਵੀਟੇਸ਼ਨ ਹੈ ਸਾਰਾ ਕੁਝ ਹੈ ਅਸੀਂ ਕਿਉਂ ਨਹੀਂ ਜਾ ਸਕਦੇ ਉਹ ਕਹਿੰਦੇ ਸੀ ਜੀ ਸਾਹਿਬ ਕਰਕੇ ਸਿੱਧੀ ਜੀ ਗੱਲ ਹੈ ਸ੍ਰੀ ਸਾਹਿਬ ਜੇ ਤਾਂ ਉਤਾਰ ਕੇ ਜਾਣੇ ਉਹ ਕਕਾਰ ਆਪਣੇ ਤੇ ਉੱਥੇ ਰੂਮ ਸੀਗੇ ਉਹਨਾਂ ਦੇ ਬਣਾਏ ਹੋ ਉਹ ਕਹਿੰਦੇ ਵੀ ਇਹਦੇ 'ਚ ਰੱਖ ਲਿਓ ਤੁਸੀਂ ਚਲੇ ਜਾਓ ਵਾਪਸ ਹੀ ਤੁਹਾਨੂੰ ਦੇ ਦਾਂਗੇ ਤੇ ਉਹ ਤਾਂ ਅਸੀਂ ਕਿਹਾ ਵੀ ਇਹ ਤਾਂ ਅਸੀਂ ਕਰਨਾ ਨਹੀਂ ਹੈਗਾ ਨਾ ਅਸੀਂ ਮਨਜ਼ੂਰ ਨਹੀਂ ਹੈਗਾ ਤਾਂ ਤੇ ਫਿਰ ਉਸ ਤੋਂ ਬਾਅਦ ਉਹ ਕਹਿੰਦੇ ਜੀ ਸੌਰੀ ਹੈ ਵੀ ਅਸੀਂ ਨਹੀਂ ਜਾਣ ਦੇ ਸਕਦੇ ਫਿਰ ਅਸੀਂ ਵਾਪਸ ਆ ਗਏ ਆਪਣੇ ਰੂਮ 'ਚ ਆ ਗਏ ਜੀ ਇਹ ਹੋਇਆ ਸੀ ਕੌਣ ਅਫਸਰ ਸੀ ਜੇ ਕਿਸ ਰੈਂਕ ਦੇ ਤਨਖਾਹ ਸੀ ਉਹ ACP ਸੀਗੇ ਤੇ ਉਹਨਾਂ ਦਾ ਨ ਅਸੀਂ ਕੋਈ ਸ਼੍ਰੀਕਾਂਤ ਅਸੀਂ ਪੂਰਾ ਨਾਮ ਮੇਰੇ ਕੋਲ ਹੈ ਲਿਖਿਆ ਹੋਇਆ ਹੈਗਾ ਤੇ ਉਹ ਸ਼੍ਰੀਕਾਂਤ ਦੇ ਨਾਮ ਸੇ ਸੀਗਾ ਉਹਨਾਂ ਦਾ ਨਾਮ ਐਸਪੀ ਰੈਂਕ ਦੇ ਸੀਗੇ ਅਫਸਰ ਤੁਸੀਂ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਸਰਕਾਰ ਤੋਂ ਤਾਂ ਮੰਗ ਹੀ ਕਰਦੇ ਵੀ ਦੇਖੋ ਪੰਜਾਬ ਵੀ ਭਾਰਤ ਦਾ ਹਿੱਸਾ ਹੈ ਤੇ ਇੱਕੋ ਦੇਸ਼ ਹੈ ਅਸੀਂ ਕੁਰਬਾਨੀਆਂ ਕੀਤੀਆਂ ਨੇ ਪੰਜਾਬ ਨੇ ਭਾਰਤ ਲਈ ਸਾਰੇ ਜਗ ਜਾਹਰ ਦੇ ਸਾਰੇ ਇਤਿਹਾਸ ਚ ਪਈਆਂ ਨੇ ਵੀ ਸਾਰਿਆਂ ਨੂੰ ਇੱਕ ਬਰਾਬਰ ਦਾ ਉਹ ਦਿੱਤਾ ਜਾਵੇ ਇਹ ਇਵਿਤ ਕਰਾ ਨਾ ਕੀਤਾ ਜਾਵੇ ਵੀ ਸਿੱਖਾਂ ਲਈ ਕੋਈ ਹੋਰ ਪਾਲਿਸੀ ਹੈ ਤੇ ਬਾਕੀਆਂ ਲਈ ਕੋਈ ਹੋਰ ਪਾਲਿਸੀ ਹੈ ਇਹ ਵੀ ਇੱਕ ਬਰਾਬਰ ਰੱਖਿਆ ਜਾਵੇ ਸਾਰਿਆਂ ਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਨੋਟੀਫਿਕੇਸ਼ਨ ਵੀ ਦੇਣਾ ਚਾਹੀਦਾ ਹੈ ਗਾਈਡਲਾਈਨਸ ਨੂੰ ਜਾਰੀ ਕਰਨੀ ਚਾਹੀਦੀ ਹੈ ਇਹ ਜ਼ਰੂਰੀ ਸੀ ਸਰ ਕੰਪਲਸਰੀ ਸੀ ਕਿ ਇਹ ਦੋ ਇਹ ਦੇਖੋ ਇਹ ਨਹੀਂ ਹੋਇਆ ਵੀ ਅਸੀਂ 13 ਨੂੰ ਜਾਣਾ ਸੀ ਅਸੀਂ 12 ਨੂੰ ਇਥੋਂ ਹੋਏ ਚਲੇ ਗਏ ਸਾਨੂੰ 2 ਮਹੀਨੇ ਪਹਿਲਾਂ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਸੀ ਕਿ ਸਰ ਇੱਕ ਨਿਕਣਾ ਵੀ ਤੁਸੀਂ ਮੈਨੇਜ ਕਰ ਲਓਗੇ ਚਲੇ ਜਾਓਗੇ ਤੇ ਫਿਰ ਅਸੀਂ ਆਪਦਾ ਸਾਰਾ ਦੇਖ ਕੇ ਖੇਤੀਬਾੜੀ ਕਰਦੇ ਆਂ ਖੇਤੀਬਾੜੀ ਨਾਲ ਰਿਲੇਟਡ ਆ ਦੇਖ ਕੇ ਵੀ ਚਲੋ ਇਹ ਟਾਈਮ ਤੇ ਚਲੋ ਨਹੀਂ ਹੁੰਦਾ ਆਪਾਂ ਨੂੰ ਇੰਨਾ ਕੰਮ ਦੇ ਟਾਂ ਨੂੰ ਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਹਾਂਜੀ ਸਰ ਬੱਚੇ ਨਹੀਂ ਜਾਵਾਂਗੇ ਤੇ ਇੱਕ ਹੋਰ ਵੀ ਅਸੀਂ ਪਹਿਲਾਂ ਉਹਨਾਂ ਨੇ ਸਾਨੂੰ ਮੈਂਬਰ ਕਰੇ ਵੀ ਤੁਸੀਂ ਮੈਂਬਰ ਇੱਕ ਦੋ ਮੈਂਬਰ ਜਾ ਸਕਦੇ ਨਾਲ ਪੰਚਾਇਤ ਦੇ ਚਲੋ ਅਸੀਂ ਉਹਨਾਂ ਦੇ ਪ੍ਰੂਫ ਦੇ ਦਿੱਤੇ ਸੀ ਵੀ ਚਲੋ ਪ ਫਿਰ ਉਸ ਤੋਂ ਬਾਅਦ ਉਹ ਕਹਿੰਦੇ ਨਹੀਂ ਸਰ ਵੀ ਮੈਂਬਰ ਨਹੀਂ ਜਾ ਸਕਦੇ ਤੁਸੀਂ ਤੇ ਸਬਾਊਸ ਜਾ ਸਕਦੇ ਹੋ ਤੇ ਮੈਂ ਤੇ ਹੁਣ ਮੇਰੇ ਵਾਈਫ ਗਏ ਸੀ ਦੋਨੋਂ ਤੇ ਜਾ ਕੇ ਉੱਥੇ ਜੇ ਤਾਂ ਇੱਕਦਮ ਬੰਦਾ ਚਲੇ ਜਾਵੇ ਉਹਦੇ 'ਚ ਹੁੰਦਾ ਵੀ ਹੋਣਾ ਜੇ 2 ਮਹੀਨੇ ਪਹਿਲਾਂ ਦੀ ਤਿਆਰੀ ਸੀ ਸਾਰੇ ਪ੍ਰੂਫ ਦਿੱਤੇ ਨੇ ਆਧਾਰ ਕਾਰਡ ਵਗੈਰਾ ਸਾਰਾ ਫੋਟੋਆਂ ਗਈਆਂ ਨੇ ਤਾਂ ਉੱਥੇ ਬੰਦਾ ਦੱਸ ਸਕਦਾ ਵੀ ਹਾਂਜੀ ਦੇਖੋ ਤੁਸੀਂ ਫੋਟੋ ਜਿਵੇਂ ਪਤਾ ਲੱਗ ਜਾਂਦਾ ਵੀ ਕੋਸ਼ਿਸ਼ ਕਿਹੜਾ ਬੰਦਾ ਜਾਂ ਇੱਕ ਨੋਟ ਲਿਖ ਦੋ ਵੀ ਹਾਂਜੀ ਆ ਚੀਜ਼ ਉੱਥੇ ਅਲਾਉ ਨਹੀਂ ਹੈਗੀ ਫਿਰ ਅਸੀਂ ਨਾ ਜਾਂਦੇ ਸੀ ਉੱਥੇ ਕੀ ਕਰਨੇ ਜਾਣਾ ਸੀ ਅਸੀਂ ਆਪਦੇ ਪੰਜਾਬ 'ਚ ਵਧੀਆ ਸੀਗੇ